ਹੈਲੋ ਜੀ, ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ। ਹਾਂਜੀ, ਸਿੱਧੂ sidhuzboutique kotduna ਤੇ ਆਪਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਸਾਡੇ ਕੋਲ ਪਹੁੰਚ ਸਕੇ, ਸੋਹਣੇ ਸੋਹਣੇ ਵੀਡੀਓ ਦੇਖ ਸਕੋ, ਸੋਹਣੇ ਸੋਹਣੇ ਸੂਟ ਦੇਖ ਸਕੋ। ਹਾਂਜੀ, ਮੇਰੀ ਆਵਾਜ਼ ਖਰਾਬ ਹੋਈ ਪਈ ਹੈ ਵਿਆਹ ਜਾਣ ਦਾ ਕਰਕੇ ਨਾ, ਆ ਕੇ ਥੋੜਾ ਪਾਣੀ ਬਦਲ ਜਾ ਹੋ ਗਿਆ, ਉਧਰ ਪਾਣੀ ਬਦਲ ਹੋ ਗਿਆ ਸੀ, ਮਤਲਬ ਕਿ ਵੀ ਬੁਖਾਰ ਹੋ ਗਿਆ, ਜ਼ੁਕਾਮ ਜਿਹਾ ਹੋਇਆ ਪਿਆ। ਕੱਲ ਤਾਂ ਬਿਲਕੁਲ ਵੀ ਨਹੀਂ ਉੱਠਿਆ ਗਿਆ, ਤਾਂ ਕਰਕੇ। ਹਾਂਜੀ, ਪਹਿਲਾਂ ਆਪਾਂ ਕੱਲ ਪਾਈ ਸੀ ਵਿਆਹ ਵਾਲੀ ਵੀਡੀਓ। ਵਿਆਹ ਵਾਲੀ ਵੀਡੀਓ ਆਪਾਂ ਲਗਾਤਾਰ ਹੀ ਪਾਉਣੀਆਂ ਸੀਗੀਆਂ। ਅੱਜ ਫਿਰ ਸਾਨੂੰ ਹੋਰ ਕੰਮ ਹੋ ਗਿਆ ਤੇ ਸਾਨੂੰ ਸੂਟ ਪੇਂਟ ਕਰਨ ਵਾਲੇ ਆਏ ਪਏ ਸੀ। ਪਹਿਲਾਂ ਵਿਆਹ ਦੀਆਂ ਤਿਆਰੀਆਂ ਚੱਲੀ ਗਈਆਂ, ਹੈਂਡ ਵਰਕ ਦੇ ਸੂਟ ਬਹੁਤ ਜ਼ਿਆਦੇ ਸੀਗੇ, ਕਰਨ ਵਾਲਾ ਕੰਮ ਵਿਆਹ ਵਾਲਿਆਂ ਦਾ ਤੇ ਹੋਰ ਕਸਟਮਰਾਂ ਦਾ। ਪਹਿਲਾਂ ਉਹ ਸੂਟ ਦਿੱਤੇ ਕਰਕੇ ਤੇ ਫਿਰ ਪੇਂਟ ਵਾਲੇ ਆਏ ਪਏ ਸੀ, ਇੱਕ ਦੋ ਕਹਲ ਵਾਲੇ ਸੂਟ ਸੀਗੇ ਤੇ ਤਾਂ ਕਰਕੇ ਵਿਆਹ ਵਾਲੀਆਂ ਵੀਡੀਓ ਵਿੱਚ ਰੋਕ ਕੇ ਇੱਕ ਵੀਡੀਓ ਪਾਈ ਅਸੀਂ ਤੁਹਾਨੂੰ ਫੇਰ ਕੰਟੀਨਿਊ ਵੀਡੀਓ ਦੇਵਾਂਗੇ। ਉਹ ਪਹਿਲਾਂ ਅਸੀਂ ਆਖਿਆ ਅੱਜ ਆਹ ਸੂਟ ਪੇਂਟ ਕਰ ਦਈਏ ਤੇ ਸੂਟ ਪੇਂਟ ਕਰਕੇ ਫੇਰ ਅਸੀਂ ਤੁਹਾਨੂੰ ਦੇਵਾਂਗੇ। ਸੂਟ ਪੇਂਟ ਆਪਾਂ ਜਿਹੜੇ ਕਰ ਰਹੇ ਹਾਂ ਤੁਹਾਨੂੰ ਦਿਖਾਉਣੇ ਆ ਮੈਂ। ਤੇ ਆਹ ਦੇਖੋ ਜੀ, ਆਹ ਆਪਣਾ ਸੂਟ ਪੇਂਟ ਹੋ ਰਿਹਾ ਹੈਗਾ। ਇਹ ਛੋਟੀ ਜਿਹੀ ਗੁੜੀਆ ਦਾ ਸੂਟ ਹੈਗਾ, ਜਮਾਂ ਬਿਲਕੁਲ ਛੋਟੀ ਜਿਹੀ ਗੁੜੀਆ ਇਹ ਜਿਹਦਾ ਸੂਟ ਹੈਗਾ। ਇਹਦਾ ਘੇਰਾ ਹੋਊਗਾ ਸਾਰਾ ਤੇਰਾਂ ਕੁ ਇੰਚ ਘੇਰੇ ਦਾ ਸੂਟ ਹੈ। ਇਹ ਹੈਗੀ ਕੁੜੀ ਚਾਰ ਕੁ ਸਾਲਾਂ ਦੀ ਹੈ ਬੱਚੀ ਛੋਟੀ ਜੀ। ਇਸ ਤਰ੍ਹਾਂ ਬੇਲ ਬਣਾ ਕੇ ਨਾ ਉੱਪਰ ਇਹਦੇ ਚਿੜੀ ਬਣਾਵਾਂਗੇ, ਇੱਕ ਛੋਟੀ ਜਿਹੀ ਚਿੜੀ ਦਾ ਉਹ ਡਿਜ਼ਾਈਨ ਛਾਪਿਆ ਪਿਆ ਜਿਹੜਾ ਹਨਾ, ਉਹ ਬਣਾਵਾਂਗੇ। ਜਦੋਂ ਤਿਆਰ ਹੋ ਗਿਆ ਸ਼ਾਇਦ ਤੁਹਾਨੂੰ ਵਿਖਾਈਏ, ਜੇ ਟਾਈਮ ਰਿਹਾ ਤਾਂ ਵਿਖਾਵਾਂਗੇ ਸੂਟ ਇਹ, ਜੇ ਨਾ ਟਾਈਮ ਰਿਹਾ ਤਾਂ ਤੁਸੀਂ ਇਸ ਤਰ੍ਹਾਂ ਹੀ ਦੇਖ ਲਓ। ਨੈਚੁਰਲ ਕਰੇਪ ਹੈ ਜੀ ਇਹ, ਜਿਹਦੇ ਉੱਤੇ ਆਪਾਂ ਬਣਾ ਰਹੇ ਹਾਂ। ਵਾਈਨ ਜਿਹਾ ਕਲਰ ਆ ਸੂਟ ਦਾ। ਇਹਦੇ ਨਾਲ ਵਾਈਟ ਦੁਪੱਟਾ ਲਾ ਕੇ ਹਨਾ ਵਾਈਨ ਕਲਰ ਦੀ ਲੈਸ ਲਾਵਾਂਗੇ ਦੁਪੱਟੇ ਤੇ, ਤੇ ਸਲਵਾਰ ਤੇ ਵੀ ਆਪਾਂ ਇਹ ਪੇਂਟ ਕਰਨਾ ਤੇ ਬਾਜੂ ਤੇ ਘੇਰਾ ਇਸ ਤਰ੍ਹਾਂ ਆਪਾਂ ਇਹ ਪੇਂਟ ਕਰਾਂਗੇ। ਵਧੀਆ ਜੀ ਲੁੱਕ ਆਉਂਦੀ ਹੈ ਸੂਟ ਨੂੰ, ਬਹੁਤ ਪਿਆਰਾ ਲੱਗੀ ਜਾਂਦਾ। ਛੋਟਾ ਜਿਹਾ ਤਾਂ ਵੈਸੇ ਹੀ ਪਿਆਰਾ ਹੁੰਦਾ ਬੱਚੀਆਂ ਦਾ ਸੂਟ, ਤੇ ਇਹ ਤਾਂ ਵਾਈਨ ਕਲਰ ਦੇ ਉੱਤੇ ਨਾ ਜਿਹੜੇ ਕਲਰ ਪਾ ਰਹੇ ਆ ਬਹੁਤ ਸੋਹਣੇ ਲੱਗਦੇ ਨੇ। ਠੀਕ ਹੈ, ਇਹ ਆਪਾਂ ਸੂਟ ਪੇਂਟ ਕਰਨਾ ਸੀ। ਹਾਂਜੀ, ਆਹ ਦੇਖੋ ਖਿਲਾਰਾ ਪੈ ਰਿਹਾ ਹੈਗਾ, ਬੁਰਸ਼ ਪਏ ਨੇ, ਪਲੇਟ ਪਈ ਹੈ। ਠੀਕ ਹੈ, ਇਸ ਤਰ੍ਹਾਂ ਆਪਾਂ ਇਹ ਪੇਂਟ ਦਾ ਕੰਮ ਚਲਾ ਰਹੇ ਹਾਂ। ਜੇ ਕਿਸੇ ਵੀ ਭੈਣ ਨੇ ਪੇਂਟ ਕਰਵਾਉਣਾ ਸੂਟ ਹਨਾ, ਪੇਂਟ ਕਰਵਾ ਸਕਦੀ ਹੋ। ਬਹੁਤ ਵਧੀਆ ਸਫਾਈ ਦੇ ਨਾਲ ਕੰਮ ਕਰਦੀ ਹੈ ਜਗਦੀਪ, ਜੋ ਵੀ ਕਰਦੀ ਆ। ਦੇਖੋ ਬਹੁਤ ਸੋਹਣਾ ਪਿਆਰਾ ਸੂਟ ਬਣ ਰਿਹਾ। ਇਹ ਸਾਂਝ ਖੇਡੀ ਜਾਂਦੀ ਹੈ ਸਾਡੀ ਕੋਲੇ ਬੈਠੀ, ਪੇਂਟ ਵਾਲੀ ਪਲੇਟ ਉਹ ਲਈ ਬੈਠੀ ਹੈਗੀ। ਇਹ ਵੀ ਬਿਮਾਰ ਹੋ ਗਈ ਸੀ ਪਹਿਲਾਂ ਸਾਂਝ ਵੀ, ਆ ਕੇ ਵਿਆਹ ਪਹਿਲਾਂ ਇਹ ਇਹਨੂੰ ਹੋਇਆ ਬੁਖਾਰ, ਨਜ਼ਲਾ ਜ਼ੁਕਾਮ, ਫਿਰ ਮੈਨੂੰ ਹੋਇਆ। ਦੋਨੇ ਦਾਦੀ ਪੋਤੀ ਇਸ ਤਾਂ ਪੈ ਗਈਆਂ ਸੀਗੀਆਂ, ਅੱਜ ਹੀ ਉੱਠਿਆਂਗੇ। ਹਾਂਜੀ, ਤੁਹਾਨੂੰ ਨਿੰਬੂ ਦਿਖਾਵਾਂ ਲੱਗੇ ਹੋਏ। ਦੇਖੋ ਸਾਡੇ ਬੂਟੇ ਤੇ ਨਿੰਬੂ ਦੇਖੋ ਜੀ, ਉਹਨੇ ਤਾਂ ਸ਼ਾਇਦ ਪੱਤੇ ਨਹੀਂ ਹੋਣੇ ਜਿੰਨੇ ਨਿੰਬੂ ਲੱਗੇ ਪਏ ਨੇ।
ਦੇਖੋ ਜੀ, ਇਹ ਵੀ ਰੁੱਤ ਰੁੱਤ ਦੇ ਮੇਵੇ ਹੁੰਦੇ ਨੇ, ਜਦੋਂ ਜਦੋਂ ਇਹਨਾਂ ਦੀ ਲੋੜ ਹੁੰਦੀ ਆ ਉਦੋਂ ਨਹੀਂ। ਦੇਖੋ ਜੀ, ਆਹ ਇੱਕ ਡਾਹਣੀ ਹੈ, ਇੱਕੋ ਹੀ ਡਾਹਣੀ ਹੈ ਜੀ ਆਹ। ਇੱਕ ਡਾਹਣੀ ਦੇ ਉੱਤੇ ਬਿਲਕੁਲ ਟੂਸੇ ਤੇ ਨਾ ਮੈਨੂੰ ਲੱਗਦਾ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ, ਨੌ, ਦਸ ਨਿੰਬੂ ਨੇ ਇੱਕੋ ਡਾਹਣੀ ਤੇ ਇਹਦੇ। ਛੋਟਾ ਜਿਹਾ ਬੂਟਾ ਜਮਾ ਛੋਟੇ ਜਿਹੇ ਕੱਦ ਦਾ, ਬਹੁਤ ਜ਼ਿਆਦਾ ਨਿੰਬੂ ਲੱਗੇ ਹੋਏ ਨੇ। ਤੁਹਾਨੂੰ ਵਿਖਾਵਾਂ ਮੈਂ ਇਸ ਤਰ੍ਹਾਂ ਕਰਕੇ। ਤੇ ਇੱਧਰ ਦੇਖੋ ਜੀ ਆਪਣੇ ਕੀਨੂ, ਕੀਨੂ ਦੇਖੋ, ਬਹੁਤ ਜ਼ਿਆਦਾ ਕੀਨੂ ਲੱਗੇ ਹੋਏ ਨੇ ਇੱਕ ਇੱਕ ਡਾਹਣੀ ਤੇ ਇੰਨੇ ਨੇ। ਹਜੇ ਇਹ ਕਿਰੇ ਨਹੀਂ ਚੱਜ ਨਾਲ, ਜਦੋਂ ਕਿਰ ਕੇ ਫੇਰ ਤੋੜਨ ਲੱਗਾਂਗੇ। ਫਿਰ ਜੇ ਆਪਾਂ ਪਹਿਲੀ ਇਹਨੂੰ ਵਾਢਾ ਲਾ ਲੈਣਾ, ਫਿਰ ਬੱਚਿਆਂ ਨੇ ਛੱਡਣੇ ਨਹੀਂ ਆਂਢ ਗੁਆਂਢ ਦੇ ਬੱਚਿਆਂ ਨੇ। ਤਾਂ ਕਰਕੇ ਅਸੀਂ ਹਜੇ ਤੋੜਿਆ ਚੋਂ ਇੱਕ ਵੀ ਨਹੀਂ ਤੋੜਿਆ ਹੈਗਾ ਕੀਨੂ ਹਜੇ ਤੱਕ, ਬਾਅਦ ਚ ਤੋੜਾਂਗੇ। ਹਾਂਜੀ, ਇਹ ਸੀ ਆਪਣਾ, ਮੈਂ ਤੁਹਾਨੂੰ ਅੱਜ ਵਿਖਾਇਆ ਜੋ ਸੂਟ ਪੇਂਟ ਕਰਦੇ ਸੀਗੇ। ਤੇ ਜੇ ਕਿਸੇ ਭੈਣ ਨੇ ਹੋਰ ਨੇ ਸੂਟ ਕਰਵਾਉਣਾ, ਕਰਵਾ ਸਕਦੇ ਹੋ। ਤੇ ਸਾਡੀ ਵੀਡੀਓ ਪੂਰੀ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ ਵੀਡੀਓ, ਕਿਉਂਕਿ ਸਕਿੱਪ ਕਰਦੇ ਜਦੋਂ ਹਨਾ ਫਿਰ ਪਤਾ ਨਹੀਂ ਲੱਗਦਾ ਆਪਾਂ ਨੂੰ। ਤੇ ਵੀਡੀਓ ਪੂਰੀ ਦੇਖਣ ਦੀ ਸਵਾਦ ਆਉਂਦਾ ਹੈਗਾ ਹਨਾ। ਜਦੋਂ ਆਪਾਂ ਵੀਡੀਓ ਪੂਰੀ ਨਹੀਂ ਦੇਖਾਂਗੇ ਤਾਂ ਉਹਦਾ ਕੋਈ ਸਵਾਦ ਵੰਨ ਨਹੀਂ ਆਉਂਦਾ ਹੈਗਾ ਫਿਰ। ਤੇ ਲਾਇਕ ਕਰਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਹੋ ਜਿਹੀ ਬਣਦੀ ਹੈਗੀ, ਕਿਹੋ ਤੁਹਾਨੂੰ ਲੱਗਦੀ ਹੈਗੀ ਹਨਾ, ਕਿ ਸਾਡਾ ਕੰਮ ਪਸੰਦ ਆਉਂਦਾ ਨਹੀਂ ਆਉਂਦਾ। ਐਂ ਨਹੀਂ ਹੁੰਦਾ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਕੋਈ ਜੇ ਕੰਮ ਪਸੰਦ ਆਉਂਦਾ ਤਾਂ ਪਸੰਦ ਕਹਿਣਾ ਚਾਹੀਦਾ, ਜੇ ਨਹੀਂ ਪਸੰਦ ਆਉਂਦਾ ਤਾਂ ਨਾ ਵੀ ਕਹਿਣ। ਐਂ ਕੋਈ ਉਸੇ ਤੋਂ ਆਪਾਂ ਸਿੱਖਾਂਗੇ ਕੁਛ। ਜੇ ਤੁਸੀਂ ਸਾਨੂੰ ਦੱਸੋਗੇ ਵੀ ਹਾਂ ਤੁਹਾਡਾ ਕੰਮ ਵਧੀਆ ਲੱਗਦਾ ਜਾਂ ਜਾਂ ਘਟੀਆ ਲੱਗਦਾ ਹੈ ਨਾ। ਇਹਦੇ ਉੱਤੇ ਹੁਣ ਚਿੜੀ ਜੀ ਦਾ ਕਿਹੜਾ ਕਲਰ ਪਾਵੇਂਗੀ ਜਗਦੀਪ?
ਨਹੀਂ, ਫੁੱਲਾਂ ਵਾਲੇ ਕੰਬੀਨੇਸ਼ਨ ਜੋ ਕਰੂੰਗੀ।
ਵਿੱਚ ਹੀ ਹੈ ਨਾ।
ਹੂੰ।
ਚਿੜੀ ਦਾ ਮੂੰਹ ਥੱਲੇ ਨੂੰ ਆ, ਫੰਗ ਉੱਤੇ ਨੂੰ ਹੈ?
ਹੂੰ, ਐਸੇ ਚੁੰਝ।
ਅੱਛਾ।
ਇਹ ਰਸ ਚੂਸ ਰਹੀ ਹੈ ਚੋਂ।
ਅੱਛਾ, ਫੁੱਲਾਂ 'ਚ। ਬਹੁਤ ਪਿਆਰਾ ਸੂਟ ਬਣੂ ਛੋਟੀ ਜਿਹੀ ਕੁੜੀ ਦਾ ਹਨਾ।
ਹੂੰ।
ਨਿੱਕੀ ਜਿਹੀ ਜਵਾਕੜੀ। ਚਾਂਦਪੁਰੇ ਤੋਂ ਇਹ ਸੂਟ ਜੀ ਕਿਸੇ ਬੱਚੀ ਦਾ, ਹਰਿਆਣੇ 'ਚ ਪਿੰਡ ਚਾਂਦਪੁਰਾ, ਉਹਨਾਂ ਦੇ ਉਹ ਗੁੜੀਆ ਦਾ ਸੂਟ ਹੈ ਇਹ। ਹਾਂਜੀ, ਇਸ ਤਰ੍ਹਾਂ ਆਪਾਂ ਸੂਟ ਪੇਂਟ ਕਰ ਰਹੇ। ਅਸੀਂ ਬਾਹਰੇ ਬਹਿ ਗਏ ਅੱਜ, ਬਾਹਰੇ ਤਾਂ ਬੈਠੇ, ਅੰਦਰ ਨਾ, ਅੰਦਰ ਤਾਂ ਠੰਡ ਲੱਗਦੀ ਹੈ, ਬਾਹਰੇ ਮੱਖੀਆਂ ਜ਼ਿਆਦੇ ਨੇ। ਕੋਈ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਬਾਹਰੇ ਬੈਠੀਏ ਜਾਂ ਅੰਦਰ ਬੈਠੀਏ, ਕੋਈ ਸਮਝੋਂ ਬਾਹਰ ਹੋ ਜਾਂਦੀ ਹੈ ਗੱਲ। ਅੱਜ ਕੱਲ੍ਹ ਮੌਸਮ ਹੀ ਇਹੋ ਜਿਹਾ। ਬਾਹਰੇ ਤਾਂ ਮੱਖੀਆਂ ਇੰਨੀਆਂ ਜ਼ਿਆਦੇ ਨੇ, ਬੈਠਣ ਨਹੀਂ ਦਿੰਦੀਆਂ ਹੈਗੀ। ਕਿੰਨਾ ਮਰਜ਼ੀ ਹਿੱਟ ਛਿੜਕ ਲਈਏ, ਕਿਵੇਂ ਮਰਜ਼ੀ ਉਹ ਕਰ ਲਈਏ, ਤੇ ਬਾਹਰੇ ਤਾਂ ਮੱਖੀਆਂ ਵੱਧ ਨੇ, ਅੰਦਰ ਠੰਡ ਜੀ ਵੀ ਹੈ, ਹਨੇਰਾ ਜਿਹਾ ਵੀ ਪੈਂਦਾ, ਕਿਉਂਕਿ ਬਾਹਰੋਂ ਧੁੱਪ ਦਾ ਮੜਕਣਾ ਜਿਹਾ ਲੱਗ ਕੇ ਅੰਦਰ ਤਾਂ ਕੁਛ ਦੀਂਹਦੀ ਨਹੀਂ ਹੈਗਾ। ਕਿੰਨੀਆਂ ਮਰਜ਼ੀ ਲਾਈਟਾਂ ਹੋਣ ਤਾਂ ਵੀ ਦਿਸਦਾ ਹੈਗਾ।
ਉਧਰ ਦੇਖ ਲਓ।
ਰੁੜਦੀ ਹੈ।
ਇਹਦੇ ਉਹ ਫਸ ਗਿਆ ਤੇ ਉੱਪਰ ਦੀ ਹੋ ਕੇ ਚੱਲਦੀ ਸੀ ਵਿਚਾਰੀ। ਛੱਡ ਦੇ ਪੁੱਤ।
ਓਹੋ, ਫੜਾ ਦੇ।
ਚੱਕੋ ਜੀ।
ਦੇਖ, ਹੁਣ ਇਹ ਰੁੜਨਾ ਸਿੱਖੂਗੀ ਹੌਲੀ ਹੌਲੀ। ਹੁਣ ਰੁੜਿਆ ਕਰੂ ਮੇਰੇ। ਸਾਂਝ, ਸਾਂਝ, ਹੂੰ ਦੀ ਸਾਂਝ।
ਹਾਂ ਕਹਿੰਦੀ।
ਕੀ ਕਰਦਾ ਪੁੱਤ? ਬੋਲ ਮਾਰ ਦੇ ਸਾਂਝੇ, ਬੋਲ ਮਾਰ ਦੇ, ਮਾਰ ਦੇ ਬੋਲ, ਬੋਲ ਮਾਰ ਦੇ। ਗਿੱਧਾ ਪਾ ਦੇ ਫਿਰ, ਗਿੱਧਾ ਪਾ ਦੇ। ਦੇਖਾਂ, ਉਹ ਖੇਡ ਲੱਗੀ ਪਈ ਹੈਗੀ ਉਹਦੇ ਨਾਲ। ਗੱਲੀ ਬੈਠੀ ਹੈ ਬੱਟੀ ਜੀ ਕੋਲੇ, ਪਲੇਟ ਜੀ ਹੈ ਨਾ ਇਹਦੀ ਪੇਂਟ ਵਾਲੀ, ਮੇਜ਼ ਦੇ ਵਿੱਚ ਫਸੀ ਬੈਠੀ ਹੈ। ਹਾਂਜੀ, ਤਾਂ ਕਰਕੇ ਅਸੀਂ ਅੱਜ ਬਾਹਰੇ ਬਹਿ ਗਏ ਵੀ ਬਾਹਰੇ ਬਹਿ ਕੇ ਕੰਮ ਕਰ ਲੈਂਦੇ। ਪ੍ਰੈਸਾਂ ਵੀ ਅਸੀਂ ਦੋ ਦਿਨ ਤੋਂ ਸਾਨੂੰ ਪ੍ਰੈਸਾਂ ਤੇ ਲੱਗਿਆ, ਇੰਨੇ ਕੱਪੜੇ ਸੀਗੇ ਪ੍ਰੈਸ ਕਰਨ ਵਾਲੇ, ਦੋ ਦਿਨ ਪ੍ਰੈਸ ਕੀਤੇ, ਉਹ ਵੀ ਬਾਹਰੇ ਬਹਿ ਕੇ ਕੀਤੇ। ਅੰਦਰ ਵੜਨ ਨੂੰ ਜੀਅ ਨਹੀਂ ਕਰਦਾ, ਹੁਣ ਮੌਸਮ ਹੀ ਇਹੋ ਜਿਹਾ ਹੈਗਾ, ਤੇ ਤਾਂ ਕਰਕੇ ਅਸੀਂ ਹੁਣ ਬਾਹਰੇ ਬੈਠ ਕੇ ਕੀਤਾ ਅੱਜ। ਪਹਿਲਾਂ ਇਹਦੀ ਭੂਆ ਜੀ ਵਰਗੇ ਆ ਗਏ, ਉਹ ਬੈਠੇ ਰਹੇ ਸਾਡੇ ਕੋਲੇ, ਤੇ ਉਹਨਾਂ ਨੂੰ ਹੁਣ ਤੋਰ ਕੇ ਹੁਣ ਲੱਗੇ ਆਂਗੇ। ਟਾਈਮ ਹੋ ਗਿਆ ਸ਼ਾਇਦ ਤਿੰਨ ਵੱਜ ਗਏ ਹੋਣਗੇ, ਤਿੰਨ ਕੁ ਵਜੇ ਦੁਬਾਰੇ ਅਸੀਂ ਪੇਂਟ ਕਰਨ ਲੱਗੇ ਹਾਂ। ਹਾਂਜੀ, ਹੁਣ ਆਪਾਂ ਵੀਡੀਓ the and ਕਰਦੇ ਹਾਂ, ਤੇ ਕਮੈਂਟ ਕਰਕੇ ਦੱਸੋ, ਸ਼ੇਅਰ ਕਰਕੇ ਦੱਸਿਓ ਜੀ। ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਨਵੇਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।